ਇਹ ਬੇਨਤੀ ਹੈ, ਜੇ ਕੋਈ ਭੁਲੇਖੇ ਨਾਲ ਲੈ ਗਿਆ ਖੜਾ ਜੋ, ਕਿਉਂਕਿ ਹਨੇਰਾ ਹੋਇਆ ਪਿਆ। ਬਾਪੂ ਕਹਿੰਦਾ ਜਾਣਾ ਵੀ ਮੈਂ ਦੂਰ ਆ। ਕਿਹੜੇ ਪਿੰਡੋਂ ਬਾਪੂ? ਬਹੇੜ। ਬਹੇੜ ਕੋਲ ਜਾਣਾ ਹੈ। ਇਹ ਬਾਪੂ ਨੇ ਜੇ ਕੋਈ ਸਾਈਕਲ ਭੁਲੇਖੇ ਨਾਲ ਲੈ ਗਿਆ ਖੜਾ ਕਰ ਦਿਓ, ਪਰ ਜਿਹੜੇ ਚੋਰ ਹੁੰਦੇ ਨੇ ਉਹਨਾਂ ਦੇ ਘਰ ਬਰਬਾਦ ਹੀ ਹੁੰਦੇ ਨੇ। ਉਹ ਭਾਵੇਂ ਅੱਜ ਹੋ ਜਾਣ ਭਾਵੇਂ ਕੱਲ ਨੂੰ ਹੋ ਜਾਣ, ਉਹ ਬਰਬਾਦ ਹੀ ਆ। ਜਿੱਤਿਆ KABADDI ਪੈ ਗਈ ਸੁਰਜੀਤ ਸਿੰਘ, ਛੇੜ ਕਹਾਣੀ।
ਲਓ ਪਹਿਲੀ ਰੇਡ ਤੇ ਅਨਮੋਲ ਕੰਗ ਗਲੈਡੀਏਟਰ ਸੰਦੀਪ ਨੰਗਲੰਬੀਆਂ KABADDI ਕਲੱਬ ਵੈਨਕੂਵਰ ਦੇ ਵੱਲੋਂ 500 ਰੁਪਇਆ ਪਹਿਲੀ ਰੇਡ ਤੇ ਲੱਗਾ ਹੋਇਆ ਹੈ। ਲਓ ਪਹਿਲੀ ਰੇਡ ਜੰਗਪੁਰੀਆ ਵਿੱਕੀ ਪਾ ਕੇ 500 ਰੁਪਏ ਦੇ ਮਾਣ ਜਿੱਤਣ ਦੇ ਵਿੱਚ ਕਾਮਯਾਬੀ ਹਾਸਲ ਕਰ ਗਿਆ।
ਸਾਡੇ ਬੰਟੀ ਸਿੱਧੂ ਕੋਟਲਾ ਤੇ ਨਾਲ ਟੀਟੂ, ਉਹਨਾਂ ਵੱਲੋਂ ਪੈਸੇ ਲੈ ਜਾਣੇ ਆ। ਸਾਹਮਣੇ KABADDI ਪਾਉਣ ਦੇ ਲਈ ਲਾਡੀ, ਇਹਨੇ ਸੈਮੀ ਦੇ ਵਿੱਚ 11 ਪਾ ਕੇ 11 ਕਹਾ ਨੰਬਰ ਹਾਸਲ ਕੀਤੇ ਆ। KABADDI ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਇੱਕ ਪਾਸੇ ਬਿੱਲਾ ਲੱਗਿਆ ਹੋਇਆ, ਇੱਕ ਪਾਸੇ ਰੱਜੀ ਲੱਗਿਆ ਹੋਇਆ। ਰੱਜੀ ਨੇ 8 ਟੱਚ ਲੈ ਕੇ 4 ਜੱਫੇ ਲਾਏ ਨੇ ਤੇ ਸੈਮੀ ਦੇ ਵਿੱਚੋਂ ਮੇਰੇ ਵੀਰੋ ਬੈਟਾਂ ਦੀ ਦੌੜ ਦੇ ਵਿੱਚ ਹੈ ਤੇ ਹੁਣ ਫਾਈਨਲ ਚੱਲ ਰਿਹਾ। ਲਾਡੀ ਨੇ 12 ਅੰਕ ਪ੍ਰਾਪਤ ਕਰ ਲਏ। ਸੁਰਜੀਤ ਤੇਜੀ ਕਹਿਣ ਵਾਲਾ KABADDI ਪਾਉਂਦਾ, ਛੇੜ ਕਹਾਣੀ।
ਲਓ ਕਹਿਣ ਵਾਲਾ ਤੇਜੀ ਕਹਿੰਦੇ ਜਿੱਥੇ ਬੀਬੀਪੁਰ ਦੇ ਵਿੱਚ ਨਾਨਕਿਆਂ ਦਾ ਪਿੰਡ ਆ ਤੇ ਲਗਾਤਾਰ ਜਿਹੜਾ ਹੈ ਬਾਬਾ ਹਨੂਮਾਨ KABADDI ਕਲੱਬ ਬਜੇੜੀ ਦੇ ਵਿੱਚ ਮਿਹਨਤ ਕਰਦਾ ਰਿਹਾ। ਇਸ ਇਲਾਕੇ ਦੇ ਵਿੱਚ ਬਜੇੜੀ ਵਾਲੇ ਪੰਮੇ ਦਾ ਤਿਆਰ ਕੀਤਾ ਹੋਇਆ ਕਹਿਣ ਵਾਲਾ ਤੇਜੀ KABADDI ਪਾ ਰਿਹਾ ਤੇ ਜਾਫੀ 4 ਸਾਹਮਣੇ ਤਿਆਰੀ ਦੇ ਵਿੱਚ ਹੈ। ਧਨੌਰੀ ਵਾਲਾ ਰੇਸ਼ੂ ਹੈ, ਪਰ ਹੁਣ ਦੇਖਦੇ ਵੀ ਲੱਗਿਆ ਹੋਇਆ ਜ਼ੋਰ। ਆਓ ਖੜ ਗਏ ਪੈਰ, ਤਾੜੀਆਂ ਮਾਰ ਦਿਓ ਜ਼ੋਰਦਾਰ, ਸਿਰੇ ਦੀ KABADDI ਹੈ।
ਇਹਨੇ 5 ਟੱਚ ਲੈਤੇ ਸੀ ਪਹਿਲਾਂ ਤੇ 4 ਜੱਫੇ ਲਾਏ ਸੀ ਤੇ ਪੰਜਵਾਂ ਜੱਫਾ ਗੁਰਪ੍ਰੀਤ ਨੇ ਠੋਕਤਾ। 51,000 ਤੇ ਕਬਜ਼ਾ ਕਰੀ ਬੈਠਾ। ਹੈਪੀ ਖੁਸ਼ ਹੈ ਸਿੱਲ ਵਾਲਾ ਭਰਾ ਸਾਡਾ। ਆਹ ਜੱਗੀ ਮੁੰਡੀ ਵੀ ਕੈਨੇਡਾ ਤੋਂ ਪੁੱਜਿਆ ਹੋਇਆ। ਆਹ ਨੁਕਰਾ KABADDI ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਬਿੱਲੇ ਵਰਗੇ ਖੜੇ ਆ, ਹੋਰ ਰੱਜੀ ਵਰਗੇ ਖੜੇ ਆ। ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ ਸਮਾਂ ਦੱਸੂ। ਢੋਡਿਆਂ ਵਾਲਾ ਬਿੱਲਾ ਤੇ ਇੱਕ ਪਾਸੇ ਨੁਕਰਾ, ਇੱਕ ਪਾਸੇ ਬਿੱਲਾ ਤੇ ਦੂਜੇ ਪਾਸੇ ਆ ਨੁਕਰਾ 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 ਬਿੱਲਾ ਨੁਕਰਾ ਬਿੱਲਾ ਨੁਕਰਾ। ਇਹਨੇ 13 ਚੋਂ 14 ਚੋਂ 13 ਪ੍ਰਾਪਤ ਕੀਤੇ ਸੀ ਤੇ ਹੁਣ 14 ਪ੍ਰਾਪਤ ਕਰ ਗਿਆ, 15ਵੀਂ ਪਾ ਰਿਹਾ। ਛੇੜ ਕਹਾਣੀ ਸੁਰਜੀਤ ਸਿੰਘ।
ਕਿਆ ਬਾਤ ਹੈ। ਤੇ ਫਿਰ ਸੰਧੂ ਸਾਹਿਬ ਮੈਨੂੰ ਤੇ ਮਨੀ ਧੂੜ ਵਾਲੇ ਨੂੰ ਕਹਿਣਾ ਪੈਣਾ ਵੀ ਕਾਪੀ ਰੱਖ ਦੇ ਵੀ ਬੈਸਟ ਤਾਂ ਸੰਧੂ ਨੇ ਆਪ ਹੀ ਕੱਢ ਦੇਣੇ। ਦੋਨੋਂ ਹੀ ਕੰਮ ਕਰੀ ਜਾਂਦਾ ਪਤੰਦਰ। ਇਧਰਲੇ ਪਾਸੇ KABADDI ਦਾ ਨਜ਼ਾਰਾ ਬਣਿਆ ਹੋਇਆ ਹੈ ਔਰ ਸਾਡੇ ਵੀਰ ਕਹਿੰਦੇ ਸਿੱਧੂ ਕਰਿਆਨਾ ਸਟੋਰ, ਉਹਨਾਂ ਵੱਲੋਂ ਕਹਿਣ ਵਾਲੇ ਤੇਜੀ ਦੀਆਂ ਤਿੰਨ ਕਬੱਡੀਆਂ ਤੇ 500 ਰੁਪਇਆ ਲੱਗਿਆ। ਸਿੱਧੂ ਕਰਿਆਨਾ ਸਟੋਰ ਦਾ ਧੰਨਵਾਦ ਹੈ, ਲੋਚਨ ਪਰਿਵਾਰ ਦਾ ਧੰਨਵਾਦ ਕੀਤਾ ਜਾਂਦਾ ਹੈ। ਆਹ ਪਈ ਹੋਈ ਰੇਡ ਤੇ ਹੁਣ ਕੌਣ ਮਾਂ ਦਾ ਸ਼ੇਰ ਪੁੱਤ ਰੋਕਣ ਦਾ ਯਤਨ ਕਰਦਾ ਹੈ। ਚਾਰ ਜਾਫੀ ਸਾਹਮਣੇ, ਢੋਡਿਆਂ ਵਾਲਾ ਬਿੱਲ ਹੈ, ਭੁੱਲਣ ਪਿੰਡ ਦਾ ਰੱਜੀ ਮਸ਼ਹੂਰ ਨਾਮ ਹੈ ਖੇਡ KABADDI ਦੇ, ਪਰ ਕੀਤੀ ਹੋਈ ਕੋਸ਼ਿਸ਼ ਦੇ ਵਿੱਚੋਂ ਵਾਹ ਓਏ ਨੌਜਵਾਨਾਂ, ਵਾਹ ਓਏ ਲਾਡੀਆ, ਲਾਡੀ ਵੀ ਕਹਿੰਦੇ ਸਿਰਾ ਲਾਈ ਜਾਂਦਾ ਹੈ। ਤੇ ਜੰਗਪ੍ਰੀਏ ਵਿੱਕੀ ਦੀਆਂ ਤਿੰਨ ਕਬੱਡੀਆਂ ਤੇ ਸਿੱਧੂ ਕਰਿਆਨੇ ਸਟੋਰ ਦੇ ਵੱਲੋਂ 500 ਰੁਪਇਆ ਲੱਗ ਗਿਆ। ਸੰਧੂਆ ਖੇਡ ਕਹਾਣੀ।
ਤੇ ਜਾਂਗਪੁਰੀਆ ਵਿੱਕੀ ਮੇਰੇ ਵੀਰੋ ਸਾਡੇ ਸਿੱਧੂ ਕਰਿਆਨਾ ਸਟੋਰ ਵਾਲਿਆਂ ਦਾ 503 ਕਬੱਡੀਆਂ ਤੇ ਲੱਗ ਗਿਆ। ਇੱਕ ਪਾਸੇ ਭੁੱਲਣ ਦੀ ਧਰਤੀ ਦਾ ਕਰਮੀ ਹੈ ਤੇ ਦੂਜੇ ਪਾਸੇ ਵਿੱਕੀ ਜਾਂਗਪੁਰੀਆ ਅੱਜ 51,000 ਘਰ ਨੂੰ ਲਿਜਾਣ ਨੂੰ ਫਿਰਦਾ। ਚੱਲ ਓਏ ਨੁਕਰਿਆ, ਤੈਨੂੰ ਰੱਜੀ ਛੇੜੂਗਾ, ਉਹ ਤੈਨੂੰ ਬਿੱਲਾ ਛੇੜੂਗਾ, ਉਹ ਸੰਭਲ ਕੇ ਕੌਡੀ ਪਾਈ, ਕਿਉਂਕਿ ਰੱਜੀ ਵੀ ਬੈਸਟਾਂ ਵੱਲ ਤੁਰਿਆ ਜਾਂਦਾ ਹੈ। ਸਾਹਮਣੇ ਨੁਕਰਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਆਹ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ ਸਮਾਂ ਦੱਸੂਗਾ। ਪਾਈ ਹੋਈ ਨੁਕਰੇ ਦੀ ਕਬੱਡੀ ਤੇ ਟੱਕਰ ਬਿੱਲੇ ਨਾਲ। ਤੇ ਹੁਣ ਗੱਲ ਕਰੋ ਅੰਤਰਰਾਸ਼ਟਰੀ ਬੁਲਾਰਾ ਸੁਰਜੀਤ ਕਕਰਾਣੀ ਆਹ 51,000 ਲਿਜਾਣ ਨੂੰ ਫਿਰਦਾ ਉਹ ਵੀਰਿਆ।
ਲਓ ਜਾਂਗਪੁਰੀਏ ਵਿੱਕੀ ਤੇ ਕਹਿੰਦੇ 500 ਰੁਪਇਆ ਸਾਡੇ ਬਲਵਿੰਦਰ ਬਾਂਟੇ ਨੇ ਵੀ ਲਾ ਦਿੱਤਾ, 1000 ਰੁਪਇਆ ਤਿੰਨ ਰੇਡਾਂ ਤੇ।
ਫੇਰ ਜੀਤੇ ਨੁਕਰੇ ਤੇ ਅਨਮੋਲ ਕੰਗ ਉਹਨਾਂ ਵੱਲੋਂ 1000 ਰੁਪਇਆ ਦੋ ਕਬੱਡੀਆਂ ਤੇ, ਨੁਕਰੇ ਦੀਆਂ ਦੋ ਕਬੱਡੀਆਂ ਤੇ ਸੁਰਜੀਤ ਅਨਮੋਲ ਕੰਗ ਬਾਈ ਵੱਲੋਂ 1000 ਨੁਕਰੇ ਦੀਆਂ ਦੋ ਕਬੱਡੀਆਂ ਤੇ।
ਉਧਰ ਵੀ ਕਹਿੰਦੇ 500 ਹੋਰ ਲੱਗ ਗਿਆ। ਇੱਧਰ ਅਨਮੋਲ ਸਾਡਾ ਵੀਰ ਖੰਡੇ ਉਹਨਾਂ ਵੱਲੋਂ ਵੀ 500 ਰੁਪਇਆ ਨੁਕਰੇ ਤੇ ਹੋਰ ਲੱਗ ਗਿਆ। ਇੱਕ ਇੱਕ ਰੇਡ ਤੇ ਹੈ ਨੋਟਾਂ ਦੀ ਵਰਖਾ ਕੀਤੀ ਜਾ ਰਹੀ ਹੈ। ਰਮਨ ਹੰਸ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਤੇ ਆਨੰਦਪ੍ਰੀਏ ਗੰਜੇ ਉਹਨਾਂ ਦਾ ਵੀ ਧੰਨਵਾਦ। ਲੈ ਵੀਰ ਹੁਣ ਮਾੜਾ ਸਾਈਡ ਤੇ ਹੋ ਜਾ ਵੀਰ ਬਣ ਕੇ, ਜ਼ਰੂਰ ਥੋੜਾ ਸਾਈਡ ਤੇ ਹੋ ਜਾਓ। ਲਓ ਲਾਡੀ ਦੀ ਕਬੱਡੀ ਪਈ ਹੋਈ ਹੈ। ਉਧਰ ਭੁੱਲਣ ਪਿੰਡ ਦਾ ਰੱਜੀ ਰੋਕਣ ਦੀ ਕੋਸ਼ਿਸ਼ ਕਰਦਾ ਕਿ ਮੂਹਰੇ ਖੜ ਕੇ ਹੌਸਲਾ ਕਰਕੇ ਆਹ ਭੂਤਰਿਆ ਸਾਨ ਸਿੰਘਾਂ ਤੋਂ ਫੜ ਕੇ ਕਿਸੇ ਕਿਸੇ ਨੂੰ ਬਲ ਹੁੰਦਾ ਲੋਕੋ ਠਿੱਬੀ ਲਾ ਕੇ ਡੇਗਣ ਦਾ। ਔਰ ਰਾਜੇ ਖੇਲੇ ਅੜਬ ਪੰਜਾਬੀ ਜਿਗਰਾ ਰੱਖਦੇ ਖੇਡਣ ਦਾ, ਜਿਗਰਾ ਰੱਖਦੇ ਖੇਡਣ ਦਾ। ਧਾਵੀ ਨੇ ਸਿਰੇ ਦਾ ਅੰਕ ਜੋੜਿਆ। ਜਾਂਗਪ੍ਰੀਏ ਵਿੱਕੀ ਦੀਆਂ ਤਿੰਨ ਕਬੱਡੀਆਂ ਤੇ ਸਿੱਧੂ ਕਰਿਆਨੇ ਸਟੋਰ ਵੱਲੋਂ 500 ਰੁਪਇਆ ਲੱਗਾ ਹੋਇਆ ਹੈ ਤੇ ਬਾਂਟੇ ਵੱਲੋਂ ਵੀ 500 ਲੱਗਿਆ ਹੋਇਆ ਹੈ। ਸੰਧੂਆ 1000 ਲੱਗ ਗਿਆ ਤੇ ਕਰਦੇ ਸਿਫਤ ਮੁੰਡੇ ਦੀ।
ਆਓ ਕਹਿੰਦੇ 1000 ਲੱਗ ਗਿਆ ਇੱਕ ਪਾਸੇ ਧਨੌਰੀ ਵਾਲਾ ਰਿਸ਼ੂ ਹੈ। ਲੈ ਵੀ ਨੁਕਰਿਆ ਸਾਡਾ ਮੋਹਨ ਮੁੰਡੀ, ਮੋਹਨ ਵੀਰੇ ਗੱਡ ਤੇ $50 ਕੈਨੇਡਾ ਵਾਲੇ, $50 ਕੈਨੇਡਾ ਵਾਲੇ ਢੇਰੀਆਂ 'ਚ ਗੱਡ ਤੇ ਨਿਗਾਹ ਰੱਖਿਓ, ਕੋਈ ਸ਼ਰਾਬੀ ਨਾ ਪੱਟ ਕੇ ਲੈ ਜੇ। ਇਹ ਨੁਕਰੇ ਤੇ ਲਾਗੇ। ਲੈ ਵੀ ਨੁਕਰਿਆ ਤੇਰੀ ਐਸੇ ਕਬੱਡੀ ਦੇ ਮੇਰੇ ਵੀਰੋ $50 ਕੈਨੇਡਾ ਤੇ ਲੱਗੇ ਹੋਏ ਆ ਤੇ ਦੂਜੇ ਪਾਸੇ ਚਾਰ ਬੱਬਰ ਸ਼ੇਰ ਹੈ, $50 ਤੁਰੇ ਫਿਰਦੇ ਆ। ਉਹ ਭੁੱਲਣ ਵਾਲਿਆ, ਉਹ ਬਿੱਲਿਆ, $50 ਤੇਰੇ ਮੂਹਰੇ ਤੁਰੇ ਫਿਰਦੇ ਨੇ। ਇੱਕ ਪਾਸੇ ਨੁਕਰਾ ਤੇ ਦੂਜੇ ਪਾਸੇ ਢੋਡਿਆਂ ਵਾਲਾ ਬਿੱਲਾ $50 ਨੂੰ ਟੁੱਟ ਕੇ ਪੈ ਗਿਆ। 25, 26, 27, 28, 39, 40, 50
ਸਿਰਾ ਸਿਰਾ ਲੱਗ ਗਿਆ ਕਿ
50 ਬਿੱਲਿਆ ਆ ਵਿੱਕੀ ਨਾਲ ਜੀਤੇ।
ਜਿੱਬ ਕੱਢ ਕੇ ਯਾਰਾਂ ਨੇ ਕਿੱਲ ਗੱਡ ਕੇ ਕੀਤੀ ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ। ਰਾਜੇ ਖੇਲੇ ਅੱਤ ਦਾ ਵੀ ਸਿਰਾ ਹੋ ਗਿਆ ਕਿ ਝੜ ਗਈ ਸਰੀਰਾਂ ਵਾਲੀ ਕੰਡ ਮਿੱਤਰੋ। $50 ਸੁਣ ਕੇ ਮੁੰਡੇ ਨੇ ਐਨ ਅੰਨਾ ਜ਼ੋਰ ਲਾ ਦਿੱਤਾ। ਅੱਜ ਕੈਨੇਡਾ ਵਾਲੇ ਉੱਚੇ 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 ਤੌਰ ਤੇ ਪੁੱਜੇ ਹੋਏ ਆ।
ਅਨਮੋਲ ਕੰਗ ਦਾ 1000 ਲੱਗਿਆ ਸੀ, ਬਿੱਲੇ ਨੂੰ ਦੇ ਦਿੱਤਾ ਨੁਕਰੇ ਤੇ ਦੋ ਕਬੱਡੀਆਂ ਤੇ।
ਗੁਰਚਰਨ ਗੋਲੇ ਨੇ ਵੀ ਐਲਾਨ ਕਰ ਦਿੱਤਾ ਵੀ ਹਰ ਇੱਕ ਜੱਫੇ ਤੇ 500 ਦਿੱਤਾ ਜਾਣਾ ਹੈ। ਬਈ ਗੁਰਚਰਨ ਗੋਲੇ ਦਾ ਵੀ ਧੰਨਵਾਦ ਹੈ ਜਿਸ ਵੀਰ ਵੱਲੋਂ ਐਲਾਨ ਕਰ ਦਿੱਤਾ ਗਿਆ ਵੀ ਹਰ ਜੱਫੇ ਦਾ 500 ਲੈ ਵੀ ਗੁਰਚਰਨ ਬਾਈ ਆਹ ਭੁੱਲਣ ਵਾਲੇ ਕਰਮੀ ਨੇ ਜੱਫਾ ਲਾਇਆ ਤੇ ਭੱਜ ਕੇ ਜਾ ਕੇ 500 ਨਾਲ ਦੀ ਨਾਲ ਫੜਾ ਦਈਏ, ਬਾਅਦ ਦੇ ਵਿੱਚ ਰੌਲਾ ਨਾ ਪਵੇ। ਲੈ ਵੀ ਵਿੱਕੀਆ ਪਾ ਨੌਜਵਾਨਾਂ KABADDI, ਆਹ ਲਾਡੀ KABADDI ਪਾਉਣ ਫੇਰ ਤਿਆਰ ਹੈ, ਸੰਧੂ ਆ ਕਰਦੇ ਸਿਫਤ।
ਤੇ ਆਹ ਕਹਿੰਦੇ ਲਾਡੀ KABADDI ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ, ਕਰਮੀ ਨੇ ਥਾਪੀ ਮਾਰੀ ਹੈ, ਖੜਕਾ ਹੋਇਆ ਢੋਡਿਆਂ ਵਾਲਾ ਬਿੱਲਾ ਕਹਿੰਦਾ ਮੈਨੂੰ ਛੱਡੋ, ਉਹ 51,000 ਹੈ। ਬੈਟ ਰੇਡਰ ਤੇ ਬੈਠ ਜਾਫੀ ਨੂੰ ਸੈਮੀ ਫਾਈਨਲ ਚੋਂ ਕੱਢੇ ਜਾ ਰਹੇ ਨੇ। ਗੁਰਪ੍ਰੀਤ ਨੇ ਮੇਰੇ ਵੀਰੋ 5 ਲਾ ਕੇ 51,000 ਤੇ ਜੱਫਾ ਆ ਕਬਜ਼ਾ ਕਰ ਰੱਖਿਆ, ਪਰ ਆਹ ਬਿੱਲਾ ਢੋਡਿਆਂ ਵਾਲਾ ਤੇ ਦੂਜੇ ਪਾਸੇ ਲਾਡੀ ਦੇ ਬਿੱਲਾ ਤੇ ਲਾਡੀ ਦੇ ਬਿੱਲਾ ਪਾਸੇ ਹੋ ਜਾਓ। ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਇੱਕ ਪਾਸੇ ਬਿੱਲਾ ਪਿਆਰ ਨਾਲ ਕਿ ਕੋਠੇ ਤੇ ਡੱਬੀਆਂ ਨੇ, ਮਾਰ ਕੇ ਚਪੇੜਾਂ ਪੁੱਛਦਾ ਵੇ ਤੇਰੇ ਕਿੱਥੇ ਕਿੱਥੇ ਵੱਜੀਆਂ ਨੇ। ਸਾਡੇ ਸੁਖਚੈਨ ਕੰਗ ਵੱਲੋਂ ਲਾਡੀ 500 ਰੁਪਇਆ ਫੜ ਲਓ, ਲਾਡੀ 500 ਰੁਪਇਆ ਸੁਖਚੈਨ ਕੰਗ ਬਾਈ ਵੱਲੋਂ। 500 ਕਿੰਨਾ ਵੱਲੋਂ ਜੀ?
ਨਾਲ ਦੀ ਨਾਲ ਮੋਹਨ ਸਿੰਘ ਸਾਡਾ ਵੀਰ ਉਹਨਾਂ ਦੇ ਵੱਲੋਂ,
500 ਹੈਪੀ ਦੇ ਭਰਾ ਉਹਨਾਂ ਵੱਲੋਂ, ਲਾਡੀ ਫੜ ਲਓ ਕਰਾ 1000 ਹੋ ਗਿਆ। ਹਾਂਜੀ ਤੇ ਬਾਈ
ਬਾਈ ਪੱਪੂ ਦੇ ਵੱਲੋਂ ਵੀ 500 ਰੁਪਏ ਦੇ ਮਾਣ ਦਿੱਤੇ ਜਾ ਰਹੇ ਹੈ। ਲਓ ਨੌਜਵਾਨ ਕੈਂਟ ਪਿੰਡ ਦਾ ਤੇਜੀ ਫੇਰ KABADDI ਪਾ ਰਿਹਾ ਹੈ, ਪਰ ਉਧਰਲੇ ਪਾਸੇ ਭੁੱਲਣ ਵਾਲਾ ਇਹ ਕਹਿੰਦੇ ਸਾਡੇ ਵੀਰ ਅਵਤਾਰ ਪੋਜੇਵਾਲ ਦੀ ਸਪਾਂਸਰ ਕੀਤੀ ਹੋਈ ਟੀਮ ਹੈ। ਇੱਕ ਪਾਸੇ ਜੀਤੂ ਬਹੇੜ ਦਾ, ਦਵਿੰਦਰ ਚੰਦੂ ਦਾ ਤੇ ਨਾਲ ਸਾਡੇ ਵੀਰ ਸੋਨੀ ਮਾਸਟਰ ਕਲਾਉਡ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਇਸ ਟੀਮ ਲਈ, ਉਹਨਾਂ ਦਾ ਧੰਨਵਾਦ ਕੀਤਾ ਜਾਂਦਾ।
ਤੇ 10 ਡਾਲਰ ਲੈ ਵੀ $10 ਸਾਡਾ ਮੋੜ ਮੁੰਡੀ ਅਮਰੀਕਾ ਵਾਲੇ ਆ $10 ਅਮਰੀਕਾ ਵਾਲੇ ਤੁਰੇ ਫਿਰਦੇ ਆ ਨੁਕਰਾ KABADDI ਪਾਉਣ ਦੇ ਲਈ, ਅੱਗੇ ਵੱਲ ਵਾਧਾ ਹੋਇਆ।
ਆਹ ਨੋਕਰੇ ਦੀ KABADDI ਹੈ,
ਤੇ ਨਾਲ 500 ਰੁਪਈਆ ਸਾਡੇ ਹਰਪ੍ਰੀਤ ਹੈਪੀ ਲੋਚਮਾ ਦੇ ਭਰਾ ਉਹਨਾਂ ਵੱਲੋਂ, ਤੇ $10 ਅਮਰੀਕਾ ਦੇ, 500 ਰੁਪਈਆ ਇੰਡੀਆ ਦਾ। ਇੱਕ ਪਾਸੇ ਰੱਜੀ ਤੇ ਦੂਜੇ ਪਾਸੇ ਨੁਕਰਾ, ਇੱਕ ਪਾਸੇ ਰੱਜੀ ਤੇ ਦੂਜੇ ਪਾਸੇ ਨੁਕਰਾ, ਇੱਕ ਪਾਸੇ ਰੱਜੀ ਤੇ ਦੂਜੇ ਪਾਸੇ ਨੁਕਰਾ, ਇੱਕ ਪਾਸੇ ਰੱਜੀ ਤੇ ਦੂਜੇ ਪਾਸੇ ਨੁਕਰਾ।
ਨੁਕਰਾ ਵੀ ਸਿਰਾ ਲਾਈ ਜਾਂਦਾ, ਨੁਕਰਾ ਵੀ ਸਿਰਾ ਲਾਈ ਜਾਂਦਾ। ਪੁਆਇੰਟ ਰੇਡਰ ਦਾ ਵੀ, ਪੁਆਇੰਟ ਰੇਡਰ ਦਾ, ਐਵੇਂ ਨਾ ਬਾਂਹ ਖੜੀਆਂ ਕਰਿਆ ਕਰੋ, ਸਾਰਿਆਂ ਨੂੰ ਪਤਾ ਲੱਗਦਾ ਵੀ ਪੁਆਇੰਟ ਰੇਡਰ ਦਾ।
ਨੰਬਰ ਰੇਡਰ ਦਾ ਆ ਪੈਸੇ ਲੈ ਲਓ ਆ ਰੇਡਰ ਦਾ, ਰੇਡਰ ਦਾ ਨੰਬਰ ਆ ਜੀ ਨੁਕਰੇ ਦਾ।
ਬਬਲੇ ਸਰਪੰਚ ਨੇ ਵੀ ਐਲਾਨ ਕਰ ਦਿੱਤਾ ਵੀ ਤੇਜੀ ਕੈਂਟ ਦੀਆਂ ਦੋ ਰੇਡਾਂ 2000 ਦੀਆਂ ਹੋਣਗੀਆਂ। ਨੌਜਵਾਨ ਤੇਜੀ ਕੈਂਟ ਦੀਆਂ ਵੀ ਦੋ ਕਬੱਡੀਆਂ ਜਿਹੜੀਆਂ 2000 ਦਿੱਤਾ ਜਾਣਾ ਹੈ। ਬਬਲਾ ਸਰਪੰਚ ਕਲੌੜ ਦਾ ਧੰਨਵਾਦ ਹੈ। ਆਓ ਜਾਂਗ ਬਰੀਆ ਵਿੱਕੀ ਰੇਡ ਪਾਉਣ ਲਈ ਫੇਰ ਮੈਦਾਨ ਦੇ ਵਿੱਚ ਤਿਆਰ ਹੈ। ਉਧਰ ਭੁੱਲਣ ਪਿੰਡ ਦੇ ਜਾਫੀ 4 ਕਿ ਜਾਫੀ 4 ਤੇ ਰੇਡਰ 1, ਕਿਹੜਾ ਜਾਂਦਾ ਬਾਜੀ ਜਿੱਤ। ਆਓ ਰਾਜੇ ਖੇਲੇ ਕਰਦੀ ਫਿੱਟ, ਤੂੰ ਲੈ ਕੇ ਨਾਮ ਖਿਡਾਰੀ ਦਾ ਕਿ ਗਹਿਣਾ ਬਣ ਜੋ ਮਿੱਤਰਾ ਉਹਦੀ ਜ਼ਿੰਦਗੀ ਸਾਰੀ ਦਾ। ਜਾਂਗਪੁਰੀਆ ਵਿੱਕੀ ਵੀ ਸਿਰਾ ਲਾਈ ਜਾਂਦਾ ਹੈ। ਉਧਰ ਬਾਂਟੇ ਨੇ ਵੀ ਕਹਿੰਦੇ ਨੁਕਰੇ ਦੀ ਅਗਲੀ ਰੇਡ ਤੇ 500 ਰੁਪਇਆ ਲਾ ਦਿੱਤਾ। ਬਲਵਿੰਦਰ ਬਾਂਟਾ ਵੀ ਕਹਿੰਦੇ 500 ਰੁਪਏ ਦਾ ਐਲਾਨ ਕਰ ਦਿੱਤਾ ਹੈ, ਉਸ ਵੀਰ ਦਾ ਵੀ ਧੰਨਵਾਦ ਹੈ।
ਲਓ ਅਗਲੀ ਰੇਡ ਫੇਰ ਮੈਦਾਨ ਦੇ ਵਿੱਚ।
ਬੰਟਾ ਵੀ ਅੱਜ ਵੱਡੀ ਡਿਊਟੀ ਨਿਭਾ ਰਿਹਾ, ਵੱਡੇ ਮਾਨ ਹੋਣੇ ਆ। ਲਾਡੀ ਦੀਆਂ 15 ਨੰਬਰ ਹੋ ਗਏ ਲਾਡੀ ਦੇ 15 ਨੰਬਰ ਮੇਰੇ ਵੀਰੋ, ਤੇ 18 ਨੰਬਰ ਵਿੱਕੀ ਜਾਂਗਪੁਰੀਆ ਦੇ ਹੋ ਗਏ। ਹਰਪ੍ਰੀਤ ਲੋਚਮਈ, ਆਹ ਦੋਨੇ ਮੁੰਡੇ ਬਰਾਬਰ ਚੱਲਦੇ ਆ। 15 ਜੇ ਨੰਬਰ ਲੈ ਗਿਆ ਤਾਂ 16ਵਾਂ ਨੰਬਰ ਲਾਡੀ ਦਾ ਹੋ ਜਾਣਾ। ਸਾਹਮਣੇ ਲਾਡੀ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਰੱਜੀ ਭੁੱਲਣ ਵਾਲਾ, ਇੱਕ ਪਾਸੇ ਬਿੱਲਾ। 16 ਹੋ ਗਏ, ਆਓ ਕਹਿੰਦੇ 16 ਹੋ ਗਏ ਤੇ 18 ਵਿੱਕੀ ਜਾਂਗਪੁਰੀਆ ਦੇ ਹੋ ਗਏ। ਤੇਜੀ ਦੀ ਕਬੱਡੀ ਜੀਤੇ ਬਾਈ ਛੇੜ ਕਹਾਣੀ।
ਲਓ ਤੇਜੀ ਦੀ ਰੇਡ ਤੇ ਕਹਿੰਦੇ 2000 ਰੁਪਇਆ ਬਬਲਾ ਸਰਪੰਚ ਕਲੌੜ ਦੇ ਵੱਲੋਂ 2000 ਰੁਪਇਆ ਇਸ ਨੌਜਵਾਨ ਦੀਆਂ ਦੋ ਕਬੱਡੀਆਂ ਤੇ ਲੱਗਾ ਹੋਇਆ ਹੈ। ਲਓ ਕਹਿਣ ਪਿੰਡ ਦਾ ਤੇਜੀ, ਪਰ ਧਨੌਰੀ ਪਿੰਡ ਵਾਲਾ ਰਿਸ਼ੂ ਰੋਕਣ ਲਈ ਜਦੋਜਹਿਦ ਕਰ ਰਿਹਾ ਹੈ। 2000 ਲੱਗਾ ਹੋਇਆ ਹੈ। ਆ ਕਬੱਡੀ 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 ਕਬੱਡੀ, ਪਰ ਕਹਿਣ ਵਾਲਾ ਪੰਮੇ ਦਾ ਚੰਡਿਆ ਹੋਇਆ ਸਿਰਾ ਲਾਈ ਜਾਂਦਾ ਹੈ। ਪੰਮੇ ਦਾ ਚੰਡਿਆ ਹੋਇਆ ਕਹਿੰਦੇ ਸਿਰਾ ਲਾਈ ਜਾਂਦਾ ਹੈ। ਨੁਕਰੇ ਦੀ ਆਹ ਕਬੱਡੀ ਤੇ ਬਾਂਟੇ ਵੱਲੋਂ 500 ਰੁਪਇਆ ਲੱਗਾ ਹੋਇਆ ਹੈ।
ਤੇ
ਲਾਲੀ ਨਥਮਲਪੁਰੀਆ ਪ੍ਰਸਿੱਧ ਕਹਿੰਦੇ ਟਰਾਂਸਪੋਰਟਰ, ਨਾਲ ਕੁਲਦੀਪ ਤੇ ਹਰਜੀਤ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸੰਧੂਆ ਕਰਦੇ ਗੱਲ।
ਜੀਤੇ ਮੋਹਨ ਮੁੰਡੀ ਵੱਲੋਂ $10 ਅਮਰੀਕਾ ਦੇ ਫੇਰ ਨੁਕਰੇ ਤੇ ਲੱਗੇ। 500 ਰੁਪਇਆ ਹਰਪ੍ਰੀਤ ਲੋਚਮ ਉਹਨਾਂ ਦੇ ਭਰਾ ਉਹਨਾਂ ਵੱਲੋਂ ਲੱਗ ਗਿਆ। ਆਓ ਬੱਲੇ ਬੱਲੇ ਨੁਕਰੇ ਦੀ ਕਬੱਡੀ ਦੇ ਦੂਜੇ ਪਾਸੇ ਡਬਲ ਟੱਚ ਦਾ ਇਸ਼ਾਰਾ, ਨੰਬਰ ਜਿਹੜਾ ਨੁਕਰੇ ਦੇ ਕਬਜ਼ੇ ਦੇ ਵਿੱਚ ਹੈ। ਨੁਕਰੇ ਦੇ
ਮੁੱਲਾਂਪੁਰੀਆ ਪਾਲਾ ਤੇ ਗੁਰਮੁਖ ਖੇੜੀ, ਉਹਨਾਂ ਨੇ ਵੀ ਨੁਕਰੇ ਦੀ ਅਗਲੀ ਕਬੱਡੀ ਤੇ 1000 ਲਾ ਦਿੱਤਾ।
400 ਰੁਪਇਆ ਨੁਕਰੇ ਨੂੰ ਜੱਗੀ ਮੁੰਡੀ ਉਹਨਾਂ ਵੱਲੋਂ। ਨੁਕਰਿਆ ਪੈਸੇ ਫੜ ਲਓ, ਨੁਕਰੇ ਵਾਲੇ ਪੈਸੇ ਫੜ ਲਓ, ਇਧਰੋਂ ਆ ਕੇ
ਲੈ ਵੀ ਨੁਕਰਿਆ 500 ਰੁਪਇਆ ਫੜ ਲੈ ਨੌਜਵਾਨ, 500 500।
ਇਧਰੋਂ ਫੜ ਲਾ ਹੋਰ 400 ਜੱਗੀ ਮੁੰਡੀ।
ਅਗਲੀ ਇੱਕ ਰੇਡ ਤੇ 1000 ਰੁਪਇਆ ਮੁੱਲਾਂਪੁਰੀਆ ਪਾਲਾ ਤੇ ਨਾਲ ਗੁਰਮੁਖ ਸਿੰਘ ਜੀ ਖੇੜੀ, ਉਹਨਾਂ ਦੇ ਵੱਲੋਂ 1000 ਰੁਪਇਆ ਦਿੱਤਾ ਜਾਵੇਗਾ।
ਸੰਧੂ ਕਰਿਆਨਾ ਸਟੋਰ ਉਹਨਾਂ ਵੱਲੋਂ ਤੇਜ਼ੀ ਦੀ ਕਬੱਡੀ 1000 ਦੀ ਹੈ। ਆਹ ਵੇਖਦੇ ਆ 19ਵਾਂ ਨੰਬਰ ਪ੍ਰਾਪਤ ਕਰੂਗਾ ਜਾਂ ਫਿਰ ਜੱਫਾ ਲੱਗੂ। ਇੱਕ ਪਾਸੇ ਗੁਰਪ੍ਰੀਤ ਤੇ ਦੂਜੇ ਪਾਸੇ ਜਾਂਗਪੁਰੀਆ ਪਿਆਰ ਨਾਲ।
ਸਿਰਾਂ ਬਈ ਤਾੜੀ ਮਾਰ ਦਿਓ ਇਸ ਨੌਜਵਾਨ ਦੇ ਲਈ ਵੀ।
ਇਹਨੇ 6 ਲਾਤੇ ਜੀਤੇ 51,000 ਤੇ ਕਬਜ਼ਾ ਕਰ ਗਿਆ। 6 ਜੱਫੇ ਠੋਕਦੇ।
ਇਹਦਾ ਨਾਂ ਵੀ ਦੱਸ ਦਈਏ ਆਪਾਂ ਖੁੱਲ ਕੇ ਮਾੜਾ ਜਾ।
ਅਨਮੋਲ ਕੰਗ ਤੇ ਹਰਪ੍ਰੀਤ ਲੋਚ ਵੱਲੋਂ 1000।
ਗੁਰਚਰਨ ਸਿੰਘ ਉਹਨਾਂ ਵੱਲੋਂ 500 ਰੁਪਇਆ ਜੱਫੇ ਤੋਂ ਖੁਸ਼ ਹੋ ਕੇ ਗੁਰਚਰਨ ਸਿੰਘ ਵੱਲੋਂ 500।
ਅਨਮੋਲ ਕੰਗ ਤੇ ਹਰਪ੍ਰੀਤ ਲੋਚ ਮਾਈ ਵੱਲੋਂ 1000 ਆ ਜੱਫੇ ਦਾ। ਰੱਬੀ ਬਟਵਾਲੇ ਵੱਲੋਂ ਵਿੱਕੀ ਜੰਗਪੁਰੀ ਦੇ ਦੋ ਕਬੱਡੀਆਂ 1100 ਦੀਆਂ। ਸਾਹਮਣੇ ਲਾਡੀ ਫੇਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਵੇਖਾਂਗੇ ਮੇਰੇ ਵੀਰੋ 17ਵੀਂ ਮੁੜੂਗਾ ਜਾਂ ਫਿਰ ਜੱਫਾ ਲੱਗੂ, ਸਮਾਂ ਦੱਸੂ। ਇੱਕ ਪਾਸੇ ਬਿੱਲਾ ਤੇ ਦੂਜੇ ਪਾਸੇ ਲਾਡੀ ਬਿੱਲਾ, ਲਾਡੀ ਬਿੱਲਾ, ਲਾਡੀ ਬਿੱਲਾ, ਲਾਡੀ ਬਿੱਲਾ, ਲਾਡੀ ਬਿੱਲਾ ਹੋ ਗਈ ਮਿੱਤਰੋ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ।
ਉਹ ਖੜਕਾ ਦੜਕਾ
ਤਾੜੀਆਂ ਤਾੜੀਆਂ ਫੇਰ ਤੋਂ ਮਾਰਦੇ ਜ਼ੋਰਦਾਰ। ਫਾਈਨਲ ਮੈਚ ਕਹਿੰਦੇ ਫਾਈਨਲ ਵਰਗਾ ਖੇਡਿਆ ਜਾ ਰਿਹਾ ਹੈ। ਗਲੈਡੀਏਟਰ ਸੰਦੀਪ ਨੰਗਲੀਆਂ ਕਬੱਡੀ ਕਲੱਬ ਵੈਨਕੂਵਰ ਦਾ ਵੀ ਧੰਨਵਾਦ ਹੈ, ਘੜੂਈ ਵਾਲੇ ਭੂਰੇ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਜਾਂਦਾ। 2000 ਰੁਪਇਆ ਬਬਲਾ ਸਰਪੰਚ ਕਲੌੜ ਆਹ ਰੇਟ ਤੇ ਲੱਗਾ ਹੋਇਆ ਹੈ। ਲੈ ਵੀ ਤੇਜੀ 2000 ਰੁਪਇਆ ਜਾਂਦਾ ਜਾਂਦਾ ਫੜ ਲੈ, ਆਹ 2000 ਰੁਪਇਆ ਬਬਲੇ ਸਰਪੰਚ ਕਲੌੜ ਵੱਲੋਂ।
ਤੇ ਹਜ਼ਾਰ ਆ ਫੜ ਲੱਗ ਰਿਹਾ ਤੇਜੀ ਸਿਆ। ਵੱਡੇ ਮਾਣ ਵੱਡੇ ਸਤਿਕਾਰ ਨੇ। ਚਲੋ ਜਵਾਨਾ ਪਾ ਕਬੱਡੀ। ਲਾਡੀ ਆ ਤੇ ਲਾਡੀ ਦੀਆਂ 17 ਤੇ ਵਿੱਕੀ ਦੀਆਂ 18।
ਕਿਆ ਬਾਤ ਹੈ, 17 ਤੇ 18 ਦੇ ਦਰਮਿਆਨ ਐਨ ਟੱਕਰ ਪਈ ਹੋਈ ਹੈ।
18 17 18 17 18 17 ਤੇ ਟੱਕਰ ਹੈ। ਜੀਤੇ ਬਾਈ ਛੇੜ ਕਹਾਣੀ।
51 51,000 ਜਿਹੜੇ ਬੈਸਟ ਬਣਨਗੇ ਉਹਨਾਂ ਨੂੰ ਅੱਜ ਦੇ ਇਸ ਕਬੱਡੀ ਕੱਪ ਤੇ 51 51,000 ਰੁਪਏ ਦਿੱਤਾ ਜਾਣਾ ਹੈ। ਬਹੁਤ ਬਹੁਤ ਧੰਨਵਾਦ ਹੈ ਸਮੁੱਚੀ ਸਾਡੀ ਸ਼ੇਰੇ ਪੰਜਾਬ ਸਪੋਰਟਸ ਐਂਡ ਕਲਚਰ ਕਲੱਬ ਦਾ। ਪਰ ਇਧਰਲੇ ਪਾਸੇ ਐਨ ਜਾਨਦਾਰ ਤਰੀਕੇ ਨਾਲ ਜੱਫਾ ਲਾ ਕੇ ਨੌਜਵਾਨ ਨੇ ਸਿਰਾ ਲਾਉਣ ਵਾਲੀ ਗੱਲ ਕਰ ਦਿੱਤੀ। ਜੰਗਪੁਰੀਆ ਵਿੱਕੀ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ ਬਾਈ ਹਰਪ੍ਰੀਤ ਉਹਨਾਂ ਦੇ ਸਾਰੇ ਸਾਥੀਆਂ ਦਾ।
ਸਾਡੇ ਗੁਰਚਰਨ, ਸਾਡੇ ਜੀ ਤੇ ਬਾਈ ਗੁਰਚਰਨ ਸਿੰਘ ਗੋਲਾ, ਉਹਨਾਂ ਵੱਲੋਂ ਜੱਫੇ ਦਾ 500 ਰੁਪਏ ਤੇ ਫੜਾ ਦਿਓ ਜੀ। ਪੈਸੇ ਫੜੀ ਚੱਲਿਓ, ਪੈਸੇ ਫੜੀ ਜਾਓ, ਸਾਹਮਣੇ ਵੇਖਾਂਗੇ।
ਲਓ ਡਬਲ ਟੱਚ ਦੇ ਨਾਲ ਇਹ ਪੁਆਇੰਟ ਵੀ
ਸਾਡੇ ਨਵਰੀਤ ਦਿਓਲ ਵੱਲੋਂ 500 ਰੁਪਿਆ, ਗੌਰਵਾ ਫੜੀ, ਨਵਰੀਤ ਦਿਓਲ ਉਹਨਾਂ ਵੱਲੋਂ 500 ਰੁਪਿਆ। ਆਹ ਨੰਬਰ ਕਿਹਦਾ ਜੀ ਦੱਸਿਓ
ਜਾਫੀਆਂ ਦਾ ਸੀ, ਸੌਰੀ ਰੇਡਰ ਦਾ ਸੀਗਾ ਜੀ।
ਨਾ, ਰੇਡਰ ਦਾ ਜੀ। ਇਹਨੇ 19 ਪ੍ਰਾਪਤ ਕਰ ਲਏ, 19 19 ਨੰਬਰ ਲੈ ਗਿਆ।
ਕਿਆ ਬਾਤ ਹੈ। ਫਿਰ ਧੂੜ ਵਾਲੇ ਮਨੀ ਦਾ ਕੀ ਕਰੀਏ, ਉਹ ਕਹਿੰਦਾ ਮੇਰਾ ਅੱਗਾ ਮਾਰੀ ਜਾਂਦਾ। ਬਹੁਤ ਚੋਟੀ ਦਾ ਫਾਈਨਲ ਖੇਡਿਆ ਜਾ ਰਿਹਾ ਹੈ,
ਮਣੀ ਕਹਿੰਦਾ ਫਿਰ ਮੈਨੂੰ, ਮਣੀ ਕਹਿੰਦਾ ਮੈਨੂੰ ਜੋੜ ਲਾਉਣਾ ਪੈਂਦਾ, ਮੈਂ ਲੇਟ ਹੋ ਜਾਂਦਾ, ਪਹਿਲਾਂ ਦੱਸੀ ਚੱਲਣ ਨਾਲ ਹੁੰਦੇ।
ਬਹੁਤ ਚੋਟੀ ਦਾ ਫਾਈਨਲ ਖੇਡਿਆ ਜਾ ਰਿਹਾ ਹੈ ਅੱਜ। ਕਹਿੰਦੇ
ਸਾਡੇ ਦੀਪ ਬਾਜਵਾ ਨਤੀਸ਼ ਕੈਨੇਡਾ, ਉਹਨਾਂ ਵੱਲੋਂ 500 ਜੂ ਨੁਕਰੇ ਦੀ 10 10 ਨੁਕਰੇ ਤੇ ਆ, ਨੁਕਰੇ ਤੇ 10 USA dollar.
ਹਰਦੀਪ ਸਿੰਘ ਮਾਵੀ ਬੱਲੋ ਮਾਜਰੇ ਵੱਲੋਂ ਅੱਜ ਦੇ ਇਸ ਕਬੱਡੀ ਕੱਪ ਲਈ 2.5 ਲੱਖ ਰੁਪਏ ਦਿੱਤਾ ਜਾ ਰਿਹਾ ਹੈ। ਗੋਲਡੀ ਸਾਡਾ ਵੀਰ ਸਿਲ ਸਿੰਸਨੈਟੀ ਓਹਾਇਓ ਤੋਂ ਵੀ ਅੱਜ ਦੇ ਮੈਚਾਂ ਦਾ ਆਨੰਦ ਮਾਣਦਾ ਅਮਰੀਕਾ 'ਚ ਬੈਠਾ, ਉਸ ਵੀਰ ਦਾ ਧੰਨਵਾਦ ਹੈ। ਲਓ ਲਾਡੀ ਦੀ ਕਬੱਡੀ ਪਈ ਹੋਈ ਹੈ ਤੇ ਚਾਰ ਮਾਮਾਂ ਦੇ ਬੱਬਰ ਸ਼ੇਰ ਪੁੱਤ ਸਾਹਮਣੇ ਤਿਆਰੀ ਦੇ ਵਿੱਚ ਹੈ।
ਤੇ ਦਲੀ ਵੱਲੋਂ ਜੀਤੇ 500 ਰੁਪਿਆ ਰੇਟ ਤੇ। ਹਰਪ੍ਰੀਤ ਕਹਿੰਦਾ ਦਲੀ ਵੱਲੋਂ, ਆਓ ਦੇਖੋ 500 ਕਾਹਦਾ ਲਾਇਆ ਓਏ ਦਲੀ। ਆਓ ਵੇਖਦੇ ਆ ਮੇਰੇ ਵੀਰੋ, ਰੱਜੀ ਭੁੱਲਣ ਵਾਲਾ ਜੱਫਾ ਲਾ ਗਿਆ ਹੈ। ਹਰਪ੍ਰੀਤ ਤੋਂ ਫੜ ਲੈ ਰਿਕਾਰਬਾ ਉਧਰੋਂ ਹਰਪ੍ਰੀਤ ਲੋਚਨ ਸਾਹਿਬ। ਸਾਡੇ ਗੁਰਚਰਨ ਸਿੰਘ ਗੋਲੇ ਵੱਲੋਂ ਵੀ 500 ਗਰਬਾ ਆ ਫੜ ਲੈ, ਨੋਟਾਂ ਦਾ ਮੀਂਹ ਪੈਂਦਾ ਜੀਤਿਆ, ਆ ਜਾ ਗਿਰਾ।
ਤੇ ਹੁਣ ਤੇ ਸੰਧੂਆ ਨੋਟ ਹੀ ਬੋਲੇ ਜਾ ਸਕਦੇ ਐ, ਹੁਣ ਤੇ ਗੱਲ ਕਮੈਂਟਰੀ ਦੀ ਘੱਟ ਹੀ ਹੋਣੀ ਹੈ। ਲਓ ਜੰਗਪ੍ਰਿਆ ਵਿੱਕੀ ਕਬੱਡੀ ਪਾ ਰਿਹਾ ਹੈ, ਪਰ ਮੁੰਡਾ ਕਹਿੰਦੇ ਆਪਣਾ ਆਪ ਜਿਹੜਾ ਉਹ ਨਹੀਂ ਬਚਾ ਸਕਿਆ, ਆਪਣਾ ਡਿਫੈਂਸ ਜਿਹੜਾ ਗਵਾ ਬੈਠਾ ਹੈ, ਇਹ ਬਾਹਰ ਨਿਕਲ ਗਿਆ, ਇਸ ਕਰਕੇ ਪੁਆਇੰਟ ਜਿਹੜਾ ਜਾਫੀਆਂ ਦੇ ਹਿੱਸੇ ਜੁੜ ਗਿਆ ਹੈ।
ਇਹ ਨੰਬਰ ਕਿਹਦਾ ਜੀ ਦੱਸਿਓ? ਸਤੇ ਰਿਸ਼ੂ ਦਾ ਆ, ਰਿਸ਼ੂ ਧਨੌਰੀ ਦਾ। ਲੈ ਵੀ 10 10 ਡਾਲਰ ਕਿਹਨਾਂ ਨੇ ਲਾਏ ਨੇ ਨੁਕਰੇ ਤੇ?
ਕਿਆ ਬਾਤ ਹੈ,
20 ਕੈਨੇਡਾ ਵਾਲੇ ਤੇ 10 ਅਮਰੀਕਾ ਵਾਲੇ। 500 ਬਾਈ ਹਰਪ੍ਰੀਤ ਲੋਚਨ ਉਹਨਾਂ ਦੇ ਭਰਾ, ਉਹਨਾਂ ਵੱਲੋਂ 500 ਹਰਪ੍ਰੀਤ ਬਾਈ ਵੱਲੋਂ, ਲੋਚਨ ਵੱਲੋਂ 500 ਅਨਮੋਲ ਗਗਨ ਵੱਲੋਂ, ਤੇ 10 20 ਡਾਲਰ ਕੈਨੇਡਾ ਵਾਲੇ, 10 ਡਾਲਰ ਅਮਰੀਕਾ ਵਾਲੇ, ਤੇ ਮੇਰੇ ਵੀਰੋ 5 1500 ਰੁਪਿਆ ਇੰਡੀਆ ਵਾਲਾ। ਹੋ ਨੁਕਰੇ ਦੀ ਕਬੱਡੀ ਤੇ ਲੱਗਿਆ ਹੋਇਆ ਨੁਕਰਾ, ਦੇਖ ਲੈ ਹੁਣ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਨੁਕਰਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਡਬਲ ਟੱਚ ਦਾ ਇਸ਼ਾਰਾ ਨੁਕਰਿਆ ਆ। ਹੰਦਿਆਂ ਚੋਂ ਡਾਲਰ ਕੈਨੇਡਾ ਦੇ ਅਮਰੀਕਾ ਵਾਲੇ ਪੱਟ ਲੈ ਤੇ 1500 ਰੁਪਿਆ ਤੋਂ ਲੈ ਲੈ ਹਰਪ੍ਰੀਤ ਲੋਚਨ ਬਾਈ ਤੋਂ ਤੇ ਉਹਨਾਂ ਦੇ ਭਰਾ।
ਬਾਹ ਨੁਕਰਿਆ।
ਆਓ ਮੇਰੇ ਵੀਰੋ ਲੋਚਨ ਸਾਹਿਬਰਾਂ ਤੋਂ।
ਆ ਜਾਓ ਕਿਹਨਾਂ ਜੀਤੇ।
ਲਓ ਜਾਂਗਪੁਰੀਆ ਵਿੱਕੀ ਵਿੱਕੀ ਵਿੱਕੀ, ਕਿਆ ਬਾਤ ਹੈ। ਲਗਾਤਾਰ ਮੁੰਡੇ ਕਹਿੰਦੇ ਵੀ ਦੋ ਜੱਫੇ ਲਾ ਕੇ ਇੱਕ ਵਾਰ ਫੇਰ ਲਾਡੀ ਮੈਨੂੰ ਲੱਗਦਾ ਵੀ ਬੈਸਟ ਦੀ ਦੌੜ ਦੇ ਵਿੱਚ ਫੇਰ ਸ਼ਾਮਲ ਹੋ ਗਿਆ ਹੈ, ਇੱਕ ਵਾਰੀ ਫੇਰ ਤੋਂ ਦੌੜ ਦੇ ਵਿੱਚ ਸ਼ਾਮਲ ਹੋ ਗਿਆ ਹੈ। ਸੰਧੂਆ ਦੱਸੀ ਕਿੰਨੇ ਕਿੰਨੇ ਹੁਣ ਇੱਕ ਵਾਰੀ।
ਕਰਨ ਮੁੰਡੀ ਵੱਲੋਂ ਤੇਜੀ ਕੈਂਟ ਤੇ 500 ਰੁਪਈਆ। 500 ਹਰਪ੍ਰੀਤ ਲੋਚਮ ਵੱਲੋਂ ਤੇਜੀ ਕੈਂਟ ਦੀ ਜਿਹੜੀ ਅਗਲੀ KABADDI ਪੈਣੀ ਹੈ, ਉਹ ਤੇ ਮੇਰੇ ਵੀਰੋ ਵਿਸ਼ੇਸ਼ ਤੌਰ ਤੇ 1000 ਦੀ ਪੈਣੀ ਹੈ। ਸਾਡੇ ਦੀਪ ਬਾਜਵਾ ਤੇ ਨਤੀਸ਼ ਕੈਨੇਡਾ ਉਹਨਾਂ ਵੱਲੋਂ ਜੀਤੇ ਬਈ 500 ਨੁਕਰੇ ਦੀ ਆ KABADDI.
ਨੁਕਰਾ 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 ਰੱਜੀ ਤੇ ਨੁਕਰਾ ਨੁਕਰਾ ਦੇ ਰਕੀ ਰੱਜੀ ਤੇ ਨੁਕਰਾ ਰੱਜੀ ਤੇ ਨੁਕਰਾ, ਬੱਲੇ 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 ਬੱਲੇ। ਵਾਹ ਨੌਜਵਾਨਾਂ ਬਾਈ, ਤਾੜੀਆਂ ਫਿਰ ਤੋਂ ਮਾਰ ਦਿਓ। ਇਹ ਭੁੱਲਣ ਮਿਲਦਾ ਰੱਜੀ ਹੈ ਪਿਆਰ ਨਾਲ।
ਮੈਨੂੰ ਲੱਗਦਾ 51,000 ਗੁਰਪ੍ਰੀਤ ਤੋਂ ਖੋਹਣ ਨੂੰ ਫਿਰਦਾ।
ਬਾਕੀ ਐਨ ਕਹਿੰਦੇ ਨੋਟਾਂ ਦੀ ਵਰਖਾ ਵੀ ਹੋ ਰਹੀ ਹੈ, ਮੇਲਾ ਵੀ ਸਿਰੇ ਦਾ ਤੇ ਕਬੱਡੀਆਂ ਵੀ ਸਿਰੇ ਦੀਆਂ ਪੈ ਰਹੀਆਂ, ਬੈਸਟਾਂ ਦੀ ਦੌੜ ਵੱਡੀ ਹੈ। ਉਧਰ ਵਿੱਕੀ ਸਰਪੰਚ ਦਾ ਧੰਨਵਾਦ ਹੈ। ਆਓ ਵੇਖਦੇ ਹਾਂ ਵੀ ਟੱਕਰ ਫੇਰ ਸਿਰੇ ਦੀ ਪਈ ਹੋਈ ਹੈ, ਟੱਕਰ ਸਿਰੇ ਦੀ ਪਈ ਹੋਈ ਹੈ, ਮੁਕਾਬਲਾ ਸਖਤ ਹੈ, ਮੁਕਾਬਲਾ ਸਖਤ ਹੈ।
ਪਾਸੇ ਹੋ ਜਾਓ।
ਆਹ ਬੱਲੇ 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 ਬੱਲੇ, ਵਾਹ ਨੌਜਵਾਨਾਂ। ਪਰ ਮੁੰਡਾ ਕਹਿੰਦੇ ਜਾਂਗਪੁਰੀਆ ਵਿੱਕੀ ਸਿਰੇ ਦਾ ਪੁਆਇੰਟ ਲੈਣ ਦੇ ਵਿੱਚ ਕਾਮਯਾਬੀ ਹਾਸਲ ਕਰ ਗਿਆ। ਪੁਆਇੰਟ ਰੇਡਰ ਦਾ, ਪੁਆਇੰਟ ਧਾਵੀ ਦਾ।
ਚੈਰੀ ਲੋਚਮ ਹਰਪ੍ਰੀਤ ਬਾਈ ਦਾ ਪੋਤਾ, ਇੱਕ ਦੌਲਤ ਵੀਰ ਉਹਨਾਂ ਵੱਲੋਂ 5-500। ਵਿੱਕੀ ਆ ਤੇਰੇ ਲਈ ਹੈ, ਗੌਰਵਾ ਫੜ ਲੈ ਇਧਰੋਂ 1000 ਰੁਪਈਆ ਜਵਾਨਾ।
ਗੁਰਮੁਖ ਖੇੜੀ ਤੇ ਪਾਲਾ ਸਾਡਾ ਵੀ ਮੁੱਲਾਂਪੁਰੀਆ ਤੇ ਸਿਰ ਵਾਲੇ ਵਿੱਕੀ ਉਹਨਾਂ ਦੇ ਵੱਲੋਂ ਬਹੁਤ ਵੱਡੇ ਮਾਣ ਸਤਿਕਾਰ ਇਹਨਾਂ ਬੋਲੋਂ ਨਹੀਂ ਪੁੱਜੇ, ਉਹਨਾਂ ਦਾ ਧੰਨਵਾਦ ਹੈ। ਲਓ ਲਾਡੀ ਦੀ KABADDI ਪਈ ਹੋਈ ਹੈ, ਹੁਣ ਵੇਖਦੇ ਮੈਂ ਮੁੰਡਾ ਆ ਵੀ ਬੈਸਟਾਂ ਦੀ ਦੌੜ ਦੇ ਵਿੱਚ ਹੈ, ਪਰ ਰੱਜੀ ਨੇ ਕਹਿੰਦੇ ਕਈਆਂ ਦੇ ਰਾਹ ਬੰਦ ਕਰਤੇ। ਲਓ ਰੱਜੀ ਨੇ ਕਈਆਂ ਦਾ ਬੈਸਟ ਬਣਨਾ ਬੰਦ ਕਰਤਾ।
ਕੱਲੇ ਜੀਤੇ ਬਾਈ ਆ ਰਾਹ ਬੰਦ ਨਹੀਂ ਕਰੇ ਤੇ ਸੱਤਵਾਂ ਜਫਾ ਗੁਰਪ੍ਰੀਤ ਦੇ ਬਰਾਬਰ ਠੋਕ ਗਿਆ। ਹੁਣ ਅੰਕ ਜਿਹੜੇ ਟੱਚ ਗਿਣੇ ਜਾਣਗੇ।
ਗੁਰਚਰਨ ਗੋਲੇ ਵੱਲੋਂ ਵੀ ਆਹ ਜੱਫੇ ਤੇ 500 ਰੁਪਏ ਦਿੱਤਾ ਜਾ ਰਿਹਾ ਹੈ।
ਸਾਡੇ ਨਵਰੀਤ ਦੌਲਗੌਰਵਾ ਜਾਫੀ ਨੂੰ 500 ਰੁਪਇਆ ਫੜ ਲਓ।
ਸਾਡਾ ਵੀਰ ਵਿੱਕੀ ਸਰਪੰਚ ਸਿਲ ਵਾਲਾ ਮੁੱਲਾਂਪੁਰੀਆ ਪਾਲਾ ਤੇ ਗੁਰਚਰਨ ਖੇੜੀ ਉਹਨਾਂ ਵੱਲੋਂ ਨੁਕਰੇ ਦੀ ਅਗਲੀ KABADDI ਤੇ 1000 ਫੇਰ ਲੱਗ ਗਿਆ।
ਤੇਜੀ ਦੀ 1000 ਦੀ KABADDI ਪੈ ਗਈ ਹਰਪ੍ਰੀਤ ਬਾਈ। ਤੇਜੀ ਦੀ ਕੋਮਲ ਸਾਡਾ ਭਰਾ ਤੇ ਹਰਪ੍ਰੀਤ ਭਰਾ ਲੋਚਮ ਉਹਨਾਂ ਵੱਲੋਂ 1000 ਤੇਜੀ ਕੈਂਟ ਵਾਲੇ ਨੂੰ ਦਿੱਤਾ ਗਿਆ।
ਸਿੱਧੂ ਕਰਿਆਨੇ ਸਟੋਰ ਦਾ, ਬੇੜ ਵਾਲੇ ਜੀਤੂ ਦਾ, ਦਵਿੰਦਰ ਚੰਦੂ ਦਾ ਤੇ ਨਾਲ ਸਾਡੇ ਵੀਰ ਬਬਲੇ ਕਲਾਉਡ ਦਾ ਤੇ ਸੋਨੀ ਮਾਸਟਰ ਉਹਨਾਂ ਦਾ। ਉਧਰ ਸਾਡਾ ਵੀਰ ਲਾਲੀ ਨਥਮਲਪੁਰੀਆ ਟਰਾਂਸਪੋਰਟ ਹਰਜੀਤ ਅਤੇ ਕੁਲਦੀਪ ਉਹਨਾਂ ਦਾ ਵੀ ਧੰਨਵਾਦ ਹੈ। ਆਹ KABADDI ਤੇ ਕੌਣ ਲਾਊ ਸੰਧੂਆ ਦੱਸੀ ਕਿਹਦੇ ਵੱਲੋਂ ਲੱਗ ਗਿਆ 500? ਲਾਡੀ।
ਇਹ ਕਹਿੰਦੇ ਹਰਪ੍ਰੀਤ ਲੋਚਮ ਉਹਨਾਂ ਦੇ ਭਰਾ ਉਹਨਾਂ ਵੱਲੋਂ 500 ਲੱਗ ਗਿਆ। ਭੁੱਲਣ ਵਾਲਾ ਰੱਜੀ ਆ ਇੱਕ ਪਾਸੇ ਲਾਡੀ। ਨੰਬਰ ਜਿਹੜਾ ਤੁਹਾਡੇ ਸਾਹਮਣੇ ਮੇਰੇ ਵੀਰੋ ਲਾਡੀ ਦਾ। ਚਲੋ ਇਹ ਗੱਭਰੂਆ ਪਾ KABADDI ਕਾਲੇ ਹੋਲਡ ਵਾਲਾ ਨੰਬਰ ਜਾਫੀ ਦਾ ਆ, ਰੈਫਰੀ ਡਿਸੀਜਨ ਹੈ ਜਿਹੜਾ ਹੋਲਡ ਵਾਲਾ ਨੰਬਰ ਉਹ ਰੈਫਰੀ ਡਿਸੀਜਨ ਹੈ। ਸਾਹਮਣੇ ਤੇਜੀ ਕੈਂਡ ਵਾਲਾ ਦਿੱਲੀ ਵੱਲੋਂ 500 ਰੁਪਈਆ ਸਾਡੇ ਭਰਾ, 500 ਕਰਨ ਮੁੰਡੀ, 500 ਅਨਮੋਲ ਬਾਈ, ਉਹਨਾਂ ਅਨਮੋਲ ਕੰਗ। 1500 ਦੀ KABADDI ਤੇਜੀ ਕੈਣ ਵਾਲੇ ਦੀ। ਤੇਜੀਆ 1500, ਇੱਕ ਪਾਸੇ ਗੁਰਪ੍ਰੀਤ ਤੇ ਦੂਜੇ ਪਾਸੇ ਕੈਣ ਵਾਲਾ।
ਕਿਆ ਬਾਤ ਹੈ, ਜਫਾ ਲਾ ਗਿਆ ਗੁਰਪ੍ਰੀਤ, ਜਫਾ ਲਾ ਗਿਆ।
ਤੇ ਸੱਤ ਤੇ ਅੱਠਵਾਂ ਠੋਕ ਗਿਆ, ਅੱਠਵਾਂ ਠੋਕ ਗਿਆ ਗੁਰਪ੍ਰੀਤ, ਅੱਠਵਾਂ।
ਵਾਹ ਓਏ ਨੌਜਵਾਨ, ਤਾੜੀਆਂ ਜ਼ੋਰਦਾਰ ਮਾਰ ਦਿਓ ਗੁਰਪ੍ਰੀਤ ਲਈ ਵੀ। ਲਓ ਨੁਕਰੇ ਦੀ ਆਹ KABADDI ਤੇ 1000 ਰੁਪਇਆ ਗੁਰਮੁਖ ਖੇੜੀ, ਵਿੱਕੀ ਸਿੱਲ ਤੇ ਮੁੱਲਾਂਪੁਰੀਏ ਪਾਲੇ ਵੱਲੋਂ ਨੁਕਰੇ ਦੀ ਆਹ KABADDI ਤੇ 1000 ਰੁਪਇਆ ਲੱਗਾ ਹੋਇਆ ਹੈ।
ਸਾਡੇ ਤੇ ਗੁਰਚਰਨ ਸਿੰਘ ਗੋਲੇ ਬਾਈ ਵੱਲੋਂ ਜਿਹੜਾ ਜੱਫਾ ਲੱਗਿਆ 500 ਰੁਪਇਆ ਫੜਾ ਦਿਓ ਜੀ ਰੇਟ ਜਾਫੀ ਨੂੰ। ਆ ਫੜੋ ਜਾਫੀਆਂ ਦਾ, ਫੜੀ ਚੱਲੋ ਵੀਰੇ।
ਕਿਆ ਬਾਤ ਹੈ, ਸਿਰਾ ਲੱਗਿਆ ਹੋਇਆ। 2 ਦਸੰਬਰ,
ਸਾਡੇ ਰੋਮੀ ਨਸੀਬ ਕੌਰ ਪੋਤੀ ਆ ਕਹਿੰਦੇ ਕਲੋਚਮ ਪਰਿਵਾਰ ਦੀ, ਉਹਨਾਂ ਵੱਲੋਂ 500 ਰੁਪਇਆ ਰੇਟ ਤੇ ਲੱਗਿਆ ਜਿਹੜੀ ਹੁਣ ਰੇਟ ਪਊਗੀ
2 ਦਸੰਬਰ ਨੂੰ ਜਿਹੜਾ ਰਤਨਗੜ੍ਹ ਦੇ ਵਿੱਚ ਵੱਡਾ KABADDI ਕੱਪ ਹੋ ਰਿਹਾ, ਨੋਟ ਕਰਿਓ, 71,000 51,000। ਤੇ ਇਸੇ ਤਰ੍ਹਾਂ ਜਿਹੜਾ 12-13 ਦਸੰਬਰ ਭਗੜਾਣੇ ਦੇ KABADDI ਕੱਪ ਦੀ ਹੈ, 12, 13, 14 ਤੇ 15 ਦਸੰਬਰ ਸੁਹਾਣੇ ਦਾ KABADDI ਕੱਪ ਆ।
ਆ।
ਨੁਕਰੇ ਦੀ ਆ ਰੇਟ ਤੇ 1000, 1000।
ਤੇ ਭੁੱਲਣ ਵਾਲਾ ਰੱਜੀ ਓਏ, ਅੱਠਵਾਂ ਗੁਰਪ੍ਰੀਤ ਦੇ ਬਰਾਬਰ ਜਫਾ ਠੋਕਣ ਲੱਗਿਆ, ਅੱਠਵਾਂ ਗੁਰਪ੍ਰੀਤ ਦੇ ਬਰਾਬਰ ਜਫਾ ਠੋਕਣ ਲੱਗਿਆ।
ਸਿਰਾ ਸਿਰਾ ਐਂਡ 8 8। ਕਿਆ ਬਾਤ ਹੈ।
4-4 ਸੈਮੀ ਦੇ ਵਿੱਚ ਸੀ ਤੇ 4-4 ਮੈਨੂੰ ਲੱਗਦਾ ਧੂੜ ਵਾਲਿਆ ਫਾਈਨਲ ਚ ਹੋ ਗਿਆ।
ਨੁਕਰਾ ਨੁਕਰਾ ਆ ਗਿਆ, ਨੁਕਰਾ ਨੁਕਰਾ ਗਿਆ, ਨੁਕਰਾ ਗਿਆ, ਨੁਕਰਾ ਗਿਆ।
ਹੁਣ ਟੱਚ ਗਿਣੇ ਜਾਣਗੇ। ਬਈ ਵਾਹ ਵਾਹ ਓਏ।
ਇਹਨੂੰ ਕਹਿੰਦੇ ਆ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ।
ਸਾਡੇ ਬਾਜ ਸਿੰਘ ਖਾਲਸਾ ਪੋਤਾ ਇਹਨਾਂ ਦਾ, ਉਹਨਾਂ ਵੱਲੋਂ 1000 ਰੁਪਈਆ ਤੇ ਗੁਰਚਰਨ ਸਿੰਘ ਗੋਲਾ ਉਹਨਾਂ ਵੱਲੋਂ 500 ਰੁਪਈਆ ਮੇਰੇ ਵੀਰੋ।
1000 ਰੁਪਇਆ ਰੱਜੀ ਦੇ ਲਈ
ਤੇ ਮੈਂ ਜਿਹੜਾ
ਮੁੱਲਾਂਪੁਰੀਆ ਪਾਲਾ ਤੇ ਗੁਰਮੁਖ ਖੇੜੀ ਤੇ ਵਿੱਕੀ ਸਿੱਲ 1000 ਰੁਪਇਆ ਰੱਜੀ ਦੇ ਲਈ ਪੁੱਜਦਾ ਕਰ ਦਿੱਤਾ ਗਿਆ ਹੈ। ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਮੈਚ ਸਮਾਪਤ ਹੋ ਗਿਆ ਜੀ।
ਹਾਂਜੀ ਮੈਂ ਸਮਾਪਤ ਹੋ ਗਿਆ। ਹੁਣ ਬੈਟ ਰੇਡਰ ਬੈਟ ਜਾਫੀ ਤੁਹਾਡੇ ਸਾਹਮਣੇ ਮਣੀ ਟੱਚ ਗਿਣਨੇ ਪੈਣਗੇ ਮੈਨੂੰ ਲੱਗਦਾ।
ਬਹੁਤ ਤਕੜਾ ਮੈਚ ਹੋਇਆ ਦਰਸ਼ਕ ਵੀਰੋ। ਇੱਕ ਵਾਰੀ ਫੇਰ ਮੇਰੀ ਬੇਨਤੀ ਹੈ ਸੰਗਤ ਨੂੰ ਵੀ ਆਹ ਮੈਚ ਜੇਕਰ ਵਧੀਆ ਲੱਗਿਆ ਤੇ ਤਾੜੀਆਂ ਜ਼ੋਰਦਾਰ ਮਾਰ ਦਿਓ, ਦੋਨੋਂ ਟੀਮਾਂ ਦੇ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ, ਪ੍ਰਬੰਧਕਾਂ ਦੇ ਲਈ ਤਾੜੀਆਂ ਮਾਰ ਦਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ।
ਕਲੀ ਵਾਲਾ ਭਰਾ ਜੇ 1000 ਰੁਪਈਆ ਉਹਨੂੰ ਦੇਣਾ, ਜਿਹੜੇ ਨਵੇਂ ਜੰਮੇ ਨੇ ਕਹਿੰਦੇ ਕੈਨੇਡਾ ਸਾਡੇ ਬੱਚੇ, ਉਹਨਾਂ ਵੱਲੋਂ। ਕਲੀ ਵਾਲਾ ਕਿੱਥੇ ਆ ਆਪਣਾ? ਕਲੀ ਵਾਲਾ ਆ ਜਾ, 1000 ਆ ਲੈ ਜਾ, ਬਹੁਤ ਵੱਡਾ ਸਤਿਕਾਰ। ਸਾਡੇ ਨਤੀਸ਼ ਬਾਈ ਵੱਲੋਂ ਵੀ 500 ਰੁਪਈਆ, ਮੋਹਨ ਬਾਈ ਵੱਲੋਂ ਵੀ 500 ਰੁਪਈਆ ਤੇ ਹਰਪ੍ਰੀਤ ਲੋਚਮ ਦੇ ਭਰਾ ਉਹਨਾਂ ਵੱਲੋਂ ਵੀ 500 ਰੁਪਈਆ। ਲੈ ਉਹ ਜਵਾਨਾ ਕਰ ਮੌਜਾਂ, ਲੈ ਨਜ਼ਾਰੇ ਤੂੰ। 12 ਟੱਚ 8 ਜੱਫੇ ਗੁਰਪ੍ਰੀਤ ਭੁੱਲਣ ਵਾਲੇ ਦੇ ਤੇ ਰੱਜੀ ਦੇ। 19 ਟੱਚ 8 ਜੱਫੇ ਰੱਜੀ ਦੇ ਤੇ ਗੁਰਪ੍ਰੀਤ ਭੁੱਲਣ ਦੇ 12 ਟੱਚ 8 ਜੱਫੇ ਗੁਰਪ੍ਰੀਤ ਭੁੱਲਣ ਜਿਹੜਾ ਅੱਜ ਦੇ KABADDI ਕੱਪ ਦਾ 51,000 ਦਾ ਬੈਟ ਜਾਫੀ ਬਣ ਗਿਆ। 26 ਕੌਡੀਆਂ 20 ਨੰਬਰ ਵਿੱਕੀ ਯਾਂਗਪੁਰੀਆ 20 ਕੌਡੀਆਂ ਲਾਡੀ ਦੀਆਂ 18। ਤੇ ਇਸ ਕਰਕੇ ਜਿਹੜਾ ਜਾਂਗਪੁਰੀਆ ਵਿੱਕੀ ਅੱਜ ਦੇ ਕਬੱਡੀ ਕੱਪ ਦਾ ਬੈਸਟ ਰੇਡਰ ਬਣ ਗਿਆ।